ਕਿ ਤੁਸੀਂ ਕੋਠੇ ਤੇ ਤੋਤਾ ਬਹਿਣ ਨਹੀਂ ਦਿੰਦਾ ਜੀਜਾ ਸਾळा ਰਹਿਣ ਨਹੀਂ ਦਿੰਦਾ ਇੱਥੇ ਆ ਕੇ ਕੈਪਟਨ ਅਵਨੇਂਦਰ ਸਿੰਘ ਨੇ ਗਰਾਂਟਾਂ ਵੰਡੀਆਂ ਚਿੱਟੇ ਦੀਆਂ ਪੁੜੀਆਂ ਨਹੀਂ ਵੰਡੀਆਂ ਇਹ ਸਰਦਾਰ ਨਵਜੋਤ ਸਿੰਘ ਸਿੱਧੂ ਮੈਂ ਬਹੁਤ ਹੀ ਆਦਰ ਮ ਦੇ ਨਾਲ ਗੁਜ਼ਾਰਿਸ਼ ਕਰਾਂਗਾ ਕਿ ਆਪਣੇ ਕੀਮਤੀ ਵਿਚਾਰ ਪੇਸ਼ ਕਰਨ ਜਨਾਬ ਸਿੱਧੂ ਸਾਹਿਬ ਸਨਮਾਨਯੋਗ ਮੰਚ ਸਾਡੇ ਰਹਿਨੁਮਾ ਮਾਰਗਦਰਸ਼ਕ ਕੈਪਟਨ ਅਵਨੇਂਦਰ ਸਿੰਘ ਜੀ ਹਰ ਬੰਦਾ ਜਿਹੜਾ ਮੰਚ ਤੇ ਬੈਠਾ ਹੈ ਔਰ ਮੇਰੇ ਮੂਹਰੇ ਬੈਠਾ ਮੇਰੀ ਪੱਗ ਦਾ ਲਾੜਾ ਚੰਨੀ ਬਾਈ ਨੇ ਇਹ ਤੇ ਕਹਿਤਾ ਵੀ ਵਿਆਹ ਵਾਲਾ ਮਾਹੌਲ ਹੈ ਪਰ ਇਹ ਨਹੀਂ ਦੱਸਿਆ ਵੀ ਲਾੜਾ ਕੌਣ ਹੈ ਲਾੜਾ ਤਾਂ ਉਹੀ ਹੈ ਨਾ ਜਿਹੜਾ 500 ਕਰੋੜ ਰੁਪਏ ਦਾ ਗੱਫਾ ਲੈ ਗਿਆ ਥੋਕੋ ਤੜੀ ਤੇ ਪਹਿਲੀਆਂ ਸਰਕਾਰਾਂ ਦੇ ਵਿੱਚ ਤੇ ਬਰਾਤ ਤੁੱਤਰੂ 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 ਕਰਦੀ ਰਹੀ ਤੇ ਬਹੂ ਪਿੱਪਲ ਥੱਲੇ ਹੀ ਸੁੱਤੀ ਪਈ ਸੀ ਠੋਕੋ ਤਾੜੀ ਟਕਾ ਕੇ ਵੀਰੋ 100 ਤੀਰੇ ਤੇ ਇੱਕ ਪਾਸੇ ਤੇ ਚਮਕੌਰ ਦੀ ਗੜੀ ਇੱਕ ਪਾਸੇ ਕਿਉਂਕਿ ਇੱਥੇ ਮੇਰੇ ਗੁਰੂ ਸਾਹਿਬੇ ਕਮਾਲ ਕਾਦਰਾਇ ਕਾਰ ਗੁਰਗੋਬਿੰਦ ਸਿੰਘ ਬੇਕਸਾਂ ਯਾਰ ਗੁਰਗੋਬਿੰਦ ਸਿੰਘ ਉਹ ਕਹਿ ਗਏ ਕਿ ਬੁਲਬੁਲਾ ਦੇ ਖੰਮਾ ਦੇ ਵਿੱਚ ਨੇ ਹੋਏ ਕਦੇ ਬਾਜ ਨਹੀਂ ਰਹਿੰਦੇ ਤੇ ਬੁਸਦਲਾਂ ਤੇ ਕਾਲਰਾਂ ਦੇ ਹੱਥਾਂ ਦੇ ਵਿੱਚ ਕਦੇ ਰਾਜ ਨਹੀਂ ਰਹਿੰਦੇ ਸਿਰ ਝੁਕਾ ਕੇ ਤੁਰਨ ਦੀ ਆਤ ਪੈ ਜਿਹੜੀ ਕੌਮ ਨੂੰ ਉਸ ਕੌਮ ਦੇ ਸਿਰ ਦੇ ਉੱਤੇ ਯਾਰੋ ਕਦੇ ਤਾਜ ਨਹੀਂ ਰਹਿੰਦੇ ਇਹ ਤਾਜ ਇਹ ਕੌਮ ਦੀ ਤੌਰ ਇਹ ਪੱਗਾਂ ਦੇ ਰੰਗ ਇਹ ਪਛਾਣ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜਿਨ੍ਹਾਂ ਸਾਨੂੰ ਟੌਰਣਾ ਤੁਰਨਾ ਸਿਖਾਇਆ ਜਿਹਨੇ ਸਾਨੂੰ ਸਿਖਾਇਆ ਕਿ ਜ਼ੁਲਮ ਦੇ ਖਿਲਾਫ ਲੜਨਾ ਜ਼ੁਲਮ ਕਰਨਾ ਪਾਪ ਤੇ ਜ਼ੁਲਮ ਸਹਿਣਾ ਉਦੋਂ ਵੱਡਾ ਪਾਪ ਜਦੋਂ 1.5 ਸਾਲ ਪਹਿਲਾਂ ਤੁਹਾਡੇ ਕੋਲ ਆਇਆ ਸੀ 2 ਹੀ ਪੌਣੇ 2 ਹੀ ਹੋ ਗਏ ਤੇ ਤੁਹਾਨੂੰ ਕਿਹਾ ਸੀ ਤੁਹਾਡਾ ਧੰਨਵਾਦ ਕਰਨ ਆਉ ਤੇ ਤੁਹਾਨੂੰ ਕੁਝ ਇਲਤਜਾਵਾਂ ਕਰਨ ਵੀ ਆਉ ਤੇ ਤੁਹਾਨੂੰ ਜਿਹੜੀ ਇਲਤਜਾ ਪਹਿਲਾਂ ਕਰਕੇ ਗਿਆ ਸੀ ਤੁਸੀਂ ਕਬੂਲ ਕਰ ਲਈ ਉਹ ਦਾ ਨਵਜੋਤ ਸਿੰਘ ਸਿੱਤੂ ਸਾਫਾ ਧਰਤੀ ਤੇ ਲਾ ਕੇ ਤੁਹਾਡੇ ਅੱਗੇ ਝੁੱਕ ਕੇ ਤੁਹਾਨੂੰ ਸਲਾਮ ਕਰਕੇ ਧੰਨਵਾਦ ਕਰਨਾ ਚਾਹੁੰਦਾ ਔਰ ਝੁਕਤੇ ਉਹ ਹਨ ਜਿਨ ਮੇ ਜਾਨ ਹੁੰਦੀ ਹੈ ਅਕੜਨਾ ਤਾਂ ਮਰਦੋਂ ਕੀ ਪਹਿਚਾਨ ਹੁੰਦੀ ਹੈ ਔਰ ਧੰਨਵਾਦ ਕੀ ਹੈ ਧੰਨਵਾਦ ਇੱਕ ਲਾਈਨ ਦਾ ਕਿ ਤੁਸੀਂ ਕੋਠੇ ਤੇ ਤੋਤਾ ਬਹਿਣ ਨਹੀਂ ਦਿੱਤਾ ਜੀਜਾ ਸਾळा ਰਹਿਣ ਨਹੀਂ ਦਿੱਤਾ ਮੈਂ ਕੋਈ ਝੂਠ ਬੋਲਿਆ ਕਫਰ ਤੋਂ ਲਿਆ ਵੇਖ ਲਓ ਉਹ 10 ਸਾਲ ਤੇ ਵੇਖ ਲਓ ਸਾਡੇ ਰਹਿਨੁਮਾ ਕੈਪਟਨ ਅਵਨੇਂਦਰ ਸਿੰਘ ਦੇ 2 ਸਾਲ ਤੇ ਬਾਬੇ ਨਾਨਕ ਵਾਲੀ ਟੱਕੜੀ ਦੇ ਵਿੱਚ ਤੋੜ ਲਓ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਆਵਾਜ਼ ਨਿਕਲੂਗੀ ਚੰਪਾ ਦੇ 10 ਫੁੱਲ ਚ ਮੇਲੀ ਦੀ ਇੱਕ ਕਲੀ ਮੂਰਖ ਦੀ ساری ਰਾਤ ਚਤੁਰ ਦੀ ਇੱਕ ਘੜੀ ਠੋਕੋ ਤਾੜੀ ਸੱਚ ਕਹਿ ਰਿਹਾ ਨਵਜੋਤ ਸਿੰਘ ਸਿੱਧੂ ਅਰ 500 ਕਰੋੜ ਰੁਪਈਆ ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਜਿਹੜਾ 100 ਕਰੋੜ ਰੁਪਈਆ ਗਵਰਨਮੈਂਟ ਆਫ ਇੰਡੀਆ ਦਿੱਤੀ ਇਹ ਸਾਡਾ ਹੱਕ ਹੈ ਉਹ ਸਿੱਧੂ ਨਾਲ ਜਾ ਕੇ ਉੱਥੇ ਕਹੇ ਸਾਡਾ ਹੱਕ ਇੱਥੇ ਰੱਖ ਉਹ ਸਾਡਾ ਹੱਕ ਹੈ ਉਸ ਹੱਕ ਦੇ ਵਿੱਚ ਕੀ ਲਿਖ ਕੇ ਭੇਜਿਆ ਸੀ ਇਹਨਾਂ ਨੇ ਵੀ ਪਾਣੀ ਦੇ ਵਿੱਚ ਖੇਡਣ ਵਾਲਾ ਉਹ ਬਣਾ ਦਿਓ ਸਾਡੇ ਕੋਲ ਉੱਥੇ ਸਤਲੁਜ ਦਾ ਤੇ ਕਟਾ ਕੇ ਕੈਪਟਨ ਅਮਰਿੰਦਰ ਸਿੰਘ ਨੇ 20 ਕਰੋੜ ਰੁਪਈਆ ਚਮਕੌਰ ਸਾਹਿਬ ਲਈ ਲੈ ਆ ਕੇ ਲੰਦਾ 20 ਕਰੋੜ ਰੁਪਈਆ ਕੱਲੇ ਚਮਕੌਰ ਸਾਹਿਬ ਲਈ ਨਹੀਂ ਜੇ ਤਾੜੀ ਮਾਰਨੀ ਹੈ ਤਾਂ 20 ਕਰੋੜ ਫਤਿਹਗੜ੍ਹ ਸਾਹਿਬ ਲਈ ਲੈ ਕੇ ਆਉਂਦਾ ਤੇ ਹੋਰ ਮਾਰਨੀ ਹੈ ਜੇ ਤਾੜੀ ਤੇ ਪੱਤੀ ਕਰੋੜ ਅਨੰਤਪੁਰ ਸਾਹਿਬ ਲਈ ਲੈ ਕੇ ਆਉਂਦਾ ਤੇ ਹੁਣ ਇਹ ਕੋਟਾਂ ਚ ਕੇਸ ਕਰਕੇ ਸਾਡੇ ਕੰਮ ਰੋਕਣਗੇ ਇਹ ਯੂਨੀਵਰਸਿਟੀ ਨੂੰ ਰੋਕਣਗੇ ਇੱਕ ਵਾਰ ਫੋਨ ਕਰਕੇ ਕੈਪਟਨ ਸਾਹਿਬ ਨੇ ਕਿਹਾ ਕਿ ਸਿੱਧੂ ਬੇਟਾ 100 ਏਕੜ ਜ਼ਮੀਨ ਚਾਹੀਦੀ ਹੈ ਮੈਂ ਕਿਹਾ ਜੀ 100 ਛੱਡੋ ਜੋ ਚੰਨੀ ਬਾਈ ਕਹਿੰਦਾ 110 ਏਕੜ ਜ਼ਮੀਨ ਠਾ ਕਰਦੀ ਆਈ ਠਾ ਕਰਦੀ ਕੋਈ ਚੀਜ਼ ਛੱਡੀ ਐ ਕੁਝ ਨਹੀਂ ਛੱਡਿਆ ਤੁਹਾਡੇ ਲਈ ਅੱਜ ਜਦੋਂ ਯੂਨੀਵਰਸਿਟੀ ਬਣੂ ਜਦੋਂ ਇਹ ਇਤਿਹਾਸਿਕ ਸਥਾਨ ਦਾ ਗੌਰਵ ਬਣੂ ਤੇ ਸਾਡੀਆਂ ਪੀੜ੍hiyan ਤਰਨਗੀਆਂ ਅਸੀਂ ਤਿੰਨ ਪੀੜ੍hiyan ਖੋਤੀਆਂ ਪਹਿਲੀ ਅਤਵਾਦ ਚ ਖੋਤੀ ਦੂਜੀ ਅਸੀਂ ਨਸ਼ਿਆਂ ਚ ਖੋਤੀ ਚਿੱਤੇ ਚ ਖੋਤੀ ਇੱਥੇ ਆ ਕੇ ਕੈਪਟਨ ਵਰਿੰਦਰ ਸਿੰਘ ਨੇ ਗਰਾਂਟਾ ਵੰਡੀਆਂ ਚਿੱਤੇ ਦੀਆਂ ਪੁੜੀਆਂ ਨਹੀਂ ਵੰਡੀਆਂ ਕਾਂਗਰਸ ਨੇ ਚਿੱਤੇ ਚ ਖੋਤੀ ਦੂਜੀ ਪੀੜ੍ਹੀ ਤੇ ਤੀਜੀ ਪੀੜ੍ਹੀ ਅੱਜ ਆਈਲੈਟਸ ਨੂੰ ਯਾਦ ਰੱਖਦੇ ਹੋਏ ਮੱਦੇ ਨਜ਼ਰ ਰੱਖਦੇ ਹੋਏ 67000 ਕਰੋੜ ਰੁਪਏ ਪੰਜਾਬ ਦਾ ਵੇਚ ਕੇ ਅੱਜ 27 22 ਕਰੋੜ ਰੁਪਏ ਕੈਨੇਡਾ ਦੇ ਵਿੱਚ ਪੈਸੇ ਪੰਜਾਬ ਦੇ ਜਾ ਰਹੇ ਆ ਇਹ ਕੈਪਟਨ ਮਨਿੰਦਰ ਸਿੰਘ ਦੀ ਸੋਚ ਹੈ ਇਹ ਸਾਡੀ ਸਰਕਾਰ ਦੀ ਸੋਚ ਹੈ ਕਿ ਜਿਹੜੇ ਪੰਛੀ ਉਡਾਲੀ ਮਾਰਦੇ ਸੀ ਔਰ ਵਾਪਸ ਕਰੇ ਨਹੀਂ ਆਉਂਦੇ ਸੀ ਅੱਜ ਉਹਨਾਂ ਦਾ ਆਲਣਾ ਇੱਥੇ ਪਾਤਾ ਅੱਜ ਪੰਛੀ ਨੇ ਗੱਲ ਛੱਡੋ ਤੁਸੀਂ ਪਿਆਸਾ ਖੂਕ ਕੁੜ ਜਾਂਦਾ ਅੱਜ ਖੂਪ ਪਿਆਸੇ ਦੇ ਕੋਲ ਤੁਰ ਕੇ ਆਇਆ ਅੱਜ ਤੁਹਾਡੇ ਬੱਚਿਆਂ ਨੂੰ ਐਜੂਕੇਸ਼ਨ ਸਿੱਖਿਆ ਕਾਮਧੇ ਨੂੰ ਗਾਇ ਹੈ ਹਰ ਇੱਕ ਨੂੰ ਪੂਰਾ ਕਰਨ ਵਾਲੀ ਇਹ ਉਹ ਤਾਨਾ ਜਿਹੜਾ ਕ੍ਰੂਪ ਨੂੰ ਸੋਹਣਾ ਕਰ ਦਿੰਦਾ ਹੈ ਇਹ ਉਹ ਤਾਨਾ ਜਿਸ ਨੂੰ ਕੋਈ ਚੁਰਾ ਨਹੀਂ ਸਕਦਾ ਔਰ ਸਿੱਖਿਆ ਵੀ ਉਹ ਸਿੱਖਿਆ ਜਿਹੜੀ ਨੌਕਰੀ ਦਵਾ ਦੇ ਲੋਕੀ ਡਿਗਰੀਆਂ ਲਈ ਫਿਰਦੇ ਆ ਮਿੱਤਰੋ ਨੌਕਰੀਆਂ ਨਹੀਂ ਹੈਗੀਆਂ ਉਹਨਾਂ ਕੋਲ ਕਿਸੇ ਕੋ ਬੀਏ ਦੀ ਡਿਗਰੀ ਕਿਸੇ ਕੋ ਐਮਐਲ ਐਮਐਮਏ ਦੀ ਡਿਗਰੀ ਕਿਸੇ ਕੋ ਪੀਐਚਡੀ ਦੀ ਡਿਗਰੀ ਉਹਨਾਂ ਕੋ ਨੌਕਰੀਆਂ ਨਹੀਂ ਕਿਆਂ ਤੇ ਮੈਡਮ ਹਿਲੀ ਨੇ ਅਮਰੀਕਾ ਦੇ ਵਿੱਚੋਂ ਸਨੇਹਾ ਭੇਜਿਆ ਸੀ ਸਰਦਾਰ ਬਾਦਲ ਨੂੰ ਕਿ 2000 ਕਾਰਪੈਂਟਰਾਂ ਦੀ ਲੋੜ ਹੈ ਦੋ ਨਹੀਂ ਲੱਭੇ ਇੱਥੇ ਤੇ ਦੋ ਨਹੀਂ ਭੇਜੇ ਇਥੋਂ ਇਹ ਸਕਿੱਲ ਡਿਵੈਲਪਮੈਂਟ ਉਹੀ ਹੁਨਰ ਹੈ ਜਿਹਨੂੰ ਤਰਾਸ਼ਣ ਦੀ ਲੋੜ ਹੈ ਜਿਵੇਂ ਕੋਲਾ ਸੋਨੇ ਦੀ ਖਾਨ ਚ ਇਹਦੇ ਹੀਰੇ ਦੀ ਖਾਨ ਚੋਂ ਮਿਲਦਾ ਨਾ ਔਰ ਕੋਲੇ ਨੂੰ ਤਰਾਸ਼ ਕੇ ਹੀਰਾ ਬਣਾਇਆ ਜਾਂਦਾ ਹੈ ਇਹ ਉਹ ਯੂਨੀਵਰਸਿਟੀ ਹੈ ਜਿਹੜੀ ਕੋਲੇ ਨੂੰ ਤਰਾਸ਼ ਕੇ ਹੀਰਾ ਬਣਾ ਦੂਗੀ ਸਮਸਤ ਉન્નਤੀ ਦਾ ਆਧਾਰ ਹੈ ਆਤਮ ਨਿਰਭਰਤਾ ਹਰ ਚੀਜ਼ ਦੇ ਵਿੱਚ ਤੁਹਾਡਾ ਸਹਿਯੋਗ ਕੈਪਟਨ ਮਰਿੰਦਰ ਸਿੰਘ ਦੀ ਸਰਕਾਰ ਦਊਗੀ ਔਰ ਅੱਜ ਪ੍ਰਮਾਣਿਤ ਕਰਤਾ ਕੈਪਟਨ ਮਰਿੰਦਰ ਸਿੰਘ ਨੇ ਕਿ ਕੈਪਟਨ ਸਰਕਾਰ ਲੋਕਾਂ ਦੇ ਦਵਾਰ ਖੜੀ ਹੈ ਔਰ ਅਸਾਨੂੰ ਉਸ ਦੇਰ ਪਵਾਂ ਲੱਗੀ ਲੇਕਿਨ ਦੇਰ ਆਇ ਦਰੋਸਤ ਹੈ 1.5 ਸਾਲ ਦੇ ਵਿੱਚ ਅਸੀਂ ਉਹ ਕਰਕੇ ਦਿਖਾ ਦਿੱਤਾ ਜਿਹੜਾ ਦੂਜੀਆਂ ਸਰਕਾਰਾਂ ਨੇ ਪੂਰੇ 10-10 ਸਾਲਾਂ ਦੇ ਵਿੱਚ ਨਹੀਂ ਕੀਤਾ ਇਸ ਕਰਕੇ ਮੈਂ ਫੇਰ ਧੰਨਵਾਦ ਕਰਦਾ ਔਰ ਧੰਨਵਾਦ ਦੇ ਨਾਲ ਨਾਲ ਜੇ ਕੁਝ ਦੇ ਕੇ ਨਾ ਗਿਆ ਕੈਪਟਨ ਸਾਹਿਬ ਦੀ ਹਦਾਇਤ ਦੇ ਉੱਤੇ ਤੇ ਤੁਸੀਂ ਕਹੋਗੇ ਵੀ ਆਏ ਸੀ ਔਰ ਕੁਝ ਲਾੜੇ ਦੇ ਉਹ ਲਾ ਕੇ ਨਾ ਗਿਆ ਕੀ ਕਹਿੰਦਾ ਉਹਨੇ ਕੱਲ ਕੀ ਲਾ ਕੇ ਨਾ ਗਿਆ ਐ ਤਾਂ ਲਾੜਾ ਸਰਵਾਲਾ ਵੜਾ ਤਕੜਾ ਨਾਲ ਸਰਵਾਲਾ ਉਹ ਵੀ ਤਕੜਾ ਇੱਥੇ ਹੈ ਕਿ ਨਹੀਂ ਹੈ ਤੋਂ ਮੈਂ ਕੈਪਟਨ ਸਾਹਿਬ ਦੇ ਨਿਰਦੇਸ਼ ਦੇ ਉੱਤੇ ਇਸ ਇਸ ਸ਼ਹਿਰ ਨੂੰ ਕਾਉਂਸਲ ਤੇ ਕਾਰਪੋਰੇਸ਼ਨ ਦਾ ਦਰਜਾ ਦੇ ਦਿੱਤਾ ਇਹ ਕੈਪਟਨ ਸਾਹਿਬ ਨੇ ਕਿਹਾ ਕਿ ਬੇਟਾ ਸੋਚ ਲੈ ਮੈਂ ਕਹਾਂ ਜੀ ਸੋਚਣਾ ਕਾਦਾ ਤੁਹਾਡੇ ਕੋਲ ਫਾਈਲ ਬਣਾ ਕੇ ਭੇਜ ਦੇਣੀ ਹੈ ਇੱਕ ਘੁੱਗਿਓ ਮਾਰਨੀ ਆ ਬਸ ਘੁੱਗੀ ਮਾਰ ਦਿਓ ਤੇ ਕਿਉਂ ਸਰ ਮਾਰ ਦਿਓਗੇ ਨਾ ਘੁੱਗੀ ਹੱਥ ਖੜਾ ਕਰ ਦੇ ਇੱਕ ਵਾਰ ਜਰਾ ਮਾਰ ਦਿਓ ਘੁੱਗੀ ਸਰ ਤੁਹਾਡੇ ਤੇ ਹੀ ਆ ਸਾਰਾ ਕੁਝ ਇਹ ਕਾਰਪੋਰੇਸ਼ਨ ਵਾਲਾ ਕਹਿੰਦੇ ਵੱਜ ਗਈ ਠੋਕੋ ਠੋਕੋ ਤਾਰੀ ਠੋਕੋ ਵੀ ਟਗਾ ਕੇ ਸੋ ਇਸ ਕਰਕੇ ਤੁਹਾਨੂੰ ਹਰ ਪਾਸਿਓ ਹਰ ਪਾਸਿਓ ਅਸੀਂ ਸੇਵਾ ਕਰਕੇ ਨਿਹਾਲ ਕਰਨਾ ਤੁਸੀਂ ਸਾਡੇ ਰੱਬੋਂ ਲੋਕ ਕਹਿੰਦੇ ਐ ਰੱਬ ਸ਼ਾਇਦ ਮੰਦਰਾ ਮਸੀਤਾਂ ਗੁਰਦੁਆਰਿਆਂ ਜੀ ਮਿਲਦਾ ਲੇਕਿਨ ਮੇਰੇ ਰੱਬ ਤੁਸੀਂ ਹੋ ਤੁਸੀਂ ਪੰਜਾਬ ਦੇ ਲੋਕੋ ਤੁਸੀਂ ਹੋ ਜਿਵੇਂ ਤਿਲਾ ਚ ਤੇਲ ਛੁਪਿਆ ਸਾਗਰ ਚ ਲਹਿਰਾਂ ਛੁਪੀਆਂ ਫੁੱਲਾਂ ਚ ਖੁਸ਼ਬੂ ਛੁਪੀਆ ਕੰਨੇ ਚ ਗੁੜ ਛੁਪਿਆ ਦੁੱਧ ਚ ਮੱਖਣ ਛੁਪਿਆ ਉਸੇ ਤਰ੍ਹਾਂ ਪਰਮਾਤਮਾ ਹਰੀ ਨਾਰਾਇਣ ਅੱਲਾ ਬਾਹਰ ਗੁਰੂ ਬਣ ਕੇ ਤੁਹਾਡੇ ਦਿਲਾਂ ਦੇ ਅੰਦਰ ਤੁਹਾਡੇ ਅੰਦਰ ਛੁਪਿਆ ਹੈ ਇਸ ਕਰਕੇ ਮੈਂ ਆਪਣੇ ਰੱਬ ਨੂੰ ਸਲਾਮ ਕਰਦਾ ਤੁਹਾਨੂੰ ਸਲਾਮ ਮਾਰਦਾ ਔਰ ਕੈਪਟਨ ਅਮਰਿੰਦਰ ਸਿੰਘ ਜੀ ਦਾ ਧੰਨਵਾਦ ਕਰਦਾ ਕਿ 500 ਕਰੋੜ ਰੁਪਏ ਗੁਰੂ ਗੋਬਿੰਦ ਸਿੰਘ ਪਾਛਾ ਦੇ ਇਤਿਹਾਸ ਨੂੰ ਚਮਕਾਉਣ ਦੇ ਲਈ ਲੈਂਦੇ ਆ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਚਮਕਾਉਂਦੀਆਂ ਉਹ ਪੀੜ੍ਹੀਆਂ ਨੂੰ ਕੁਝ ਦੇ ਕੇ ਜਾਂਦੀਆਂ ਅਸੀਂ ਇਲੈਕਸ਼ਨ ਅਗਲੇ ਇਲੈਕਸ਼ਨ ਲਈ ਨਹੀਂ ਲੜਨਾ ਅਸੀਂ ਇਲੈਕਸ਼ਨ ਅਗਲੀ ਪੀੜ੍ਹੀ ਦੇ ਲਈ ਲੜਨਾ ਹੈ ਔਰ ਅੱਜ ਪੀੜ੍ਹੀ ਦੇ ਲਈ ਇੱਕ ਨਾਇਆ ਤੋਹਫਾ ਲੈ ਕੇ ਆਏ ਨੇ ਕੈਪਟਨ ਅਮਰਿੰਦਰ ਸਿੰਘ ਮੈਂ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਬਾਤ ਖਤਮ ਖਟੈਕ ਬਹੁਤ-ਬਹੁਤ ਸ਼ੁਕਰੀਆ ਸਿੱਧੂ ਸਾਹਿਬ ਜੋ ਕੌਮ ਆਪਣੇ ਸ਼ਹੀਦਾਂ ਨੂੰ ਭੁਲਾ ਦੇਤੀ ਹੈ ਜੋ ਕੌਮ ਆਪਣੇ ਸ਼ਹੀਦਾਂ ਨੂੰ ਭੁਲਾ ਦੇਤੀ ਹੈ ਉਹ ਆਪਣਾ ਨਾਮੋ ਨਿਸ਼ਾਨ ਖੁਦ ਹੀ ਮਿਟਾ ਦੇਤੀ ਹੈ ਹੁਣ ਉਹ ਤੁਹਾਡਾ ਮੁਹੱਬਤ ਦਾ ਇਜ਼ਹਾਰ ਸਾਡੇ ਆਦਰਨੀਏ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਆਨਰ ਕਰਨ ਦੇ ਲਈ ਮੈਂ ਗੁਜ਼ਾਰਿਸ਼ ਕਰ ਰਿਹਾ ਹਾਂ ਇਸ ਹਲਕੇ ਦੀ ਮਹਿਬੂਬ ਸ਼ਖਸੀਅਤ ਸਰਦਾਰ ਚਰਨਜੀਤ ਸਿੰਘ ਚੰਨੀ ਕੈਬਨਟ ਮਨਿਸਟਰ ਤੁਹਾਡਾ ਆਨਰ ਕਰਨੇ ਸਰ ਪਲੀਜ਼ ਤੁਹਾਡਾ ਸਨਮਾਨ ਕਰਨੇ ਜੀ ਤੁਸੀਂ ਐਡਾ ਬੜਾ ਐਹਸਾਨ ਕੀਤਾ ਜੀ ਰੱਬ ਤੁਹਾਡੇ ਕੋਲੋਂ ਕਿੱਡੇ ਵੱਡੇ ਵੱਡੇ ਕੰਮ ਲੈ ਰਿਹਾ ਹੈ ਸ੍ਰੀ ਕਰਤਾਰਪੁਰ ਸਾਹਿਬ ਦਾ ਗਲਿਆਰਾ ਇਹ ਤੁਹਾਡੀ ਸਰਪ੍ਰਸਤੀ ਦੇ ਵਿੱਚ ਖੁੱਲ ਰਿਹਾ ਹੈ ਮੈਂ ਕਹਿੰਦਾ ਇਹ ਪਰਮਾਤਮਾ ਦੀ ਤੁਹਾਡੇ ਤੇ ਬਹੁਤ ਵੱਡੀ ਮਿਹਰ ਹੈਗੀ ਹੈ ਜੋ ਪਰਮਾਤਮਾ ਤੁਹਾਡੇ ਕੋਲੋਂ ਐਡੇ ਨੇਕ ਅਤੇ ਨੌਵਲ ਅਤੇ ਮੁਬਾਰਕ ਕੰਮ ਲੈ ਰਿਹਾ ਹੈਗਾ ਤੇ ਇਸੇ ਤਰ੍ਹਾਂ ਅੱਜ ਤੁਸੀਂ 500 ਕਰੋੜ ਰੁਪਏ ਦਾ ਪ੍ਰੋਜੈਕਟ ਲੈ ਕੇ ਆਏ ਹੋ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਮੈਂ ਗੁਜ਼ਾਰਿਸ਼ ਕਰਾਂਗਾ ਸਰਦਾਰ ਨਵਜੋਤ ਸਿੰਘ ਸਿੱਧੂ ਸਾਡੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਸਾਡੇ ਪਿਆਰੇ ਲੀਡਰ ਲੋਕਲ ਗਵਰਨਮੈਂਟ ਮਨਿਸਟਰ ਉਹਨਾਂ ਨੂੰ ਵੀ ਸਰਦਾਰ ਚਰਨਜੀਤ ਸਿੰਘ ਚਨੀ ਉਹਨਾਂ ਦੇ ਨਾਲ ਜਨਾਬ ਸੁਮੀਤ ਯਾਰੰਗਲ ਸਾਹਿਬ ਵੀ